ਆਓ
ਹੈਂ,
ਆਓ ਜੀ।
ਆਓ ਆਓ। ਕਿਵੇਂ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ? ਹਾਂਜੀ।
ਇਹਨਾਂ ਦੀ।
ਅੱਛਾ, ਤੁਹਾਡਾ ਠੀਕ ਹੈ। ਕਿਹੜਾ ਪਿੰਡ ਹੈ ਜੀ?
ਲਿੱਦੜ।
ਲਿੱਦੜ, ਠੀਕ ਹੈ। ਕਦੋਂ ਆਏ? ਸਵੇਰੇ ਆਏ। ਠੀਕ ਹੈ, ਠੀਕ। ਅਹ ਦਾਣਾ ਬਹੁਤ ਖੂਬਸੂਰਤ ਹੈ।
ਬਹੁਤ ਵਧੀਆ ਸਾਡੇ, ਚਲੋ ਮਾਲਕ ਦੀ ਕਿਰਪਾ ਰਹੀ ਹੈ।
ਏਜ- ਏਜੰਸੀ ਕਿਹੜੀ ਹੈ?
ਸਰ, ਏਜੰਸੀ ਪਨਗ੍ਰੇਨ ਤੇ ਪੰਜ ਸੌ ਹੈ।
ਨਹੀਂ, ਆਹ ਕਿਹੜੀ, ਆਹ ਕਿਹੜੀ?
ਇਹ ਸਰ ਪਨਗ੍ਰੇਨ।
ਪਨਗ੍ਰੇਨ।
ਹਾਂਜੀ ਸਰ।
ਤੇ ਫਿਰ ਇਹਦਾ ਕਰ ਲਓ।
ਓਕੇ ਸਰ, ਹੋ ਗਿਆ।
ਹੈਂ? ਤੇ ਇਹਦੇ ਪੈਸੇ ਕਦੋਂ ਪੈਣਗੇ?
ਇਹ ਤੇ ਸਰ ਇਹਨਾਂ ਦੇ ਅੱਜ ਆਈ ਫਾਰਮ ਚਾਰ ਦੇਣਾ, ਕੱਲ ਇਹਨਾਂ ਦੇ ਸ਼ਾਮੀ ਖਾਤੇ 'ਚ ਪਹੁੰਚ ਜਾਣਗੇ ਸਰ।
ਹਾਂ, ਚੌਵੀ ਘੰਟੇ ਦੇ ਵਿੱਚ ਵਿੱਚ।
ਚੌਵੀ ਘੰਟਿਆਂ ਦੇ ਅੰਦਰ ਅੰਦਰ ਮੰਤਰੀ ਸਾਹਿਬ।
ਠੀਕ ਹੈ ਜੀ। ਕੋਈ ਦਿੱਕਤ ਨਹੀਂ ਹੈ ਮੰਡੀ 'ਚ? ਕੋਈ ਦੱਸੋ ਭਾਜੀ।
ਇਹ ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ।
ਸ਼ਾਸਨ ਬਹੁਤ ਵਧੀਆ ਸਾਡੇ ਮਾਰਕੀਟ ਕਮੇਟੀ ਆਏ ਆ, ਏਜੰਸੀਆਂ ਬਹੁਤ ਵਧੀਆ ਕੰਮ ਕਰਦੀਆਂ ਜੀ।
ਚਲੋ। ਠੀਕ ਹੈ। ਪਿਛਲੇ ਸੈਕਟਰੀ ਕੌਣ ਨੇ ਮਾਰਕੀਟ ਕਮੇਟੀ ਦੇ?
ਇੱਥੇ ਇੱਥੇ
ਆਓ ਸੈਕਟਰੀ ਸਾਹਿਬ।
ਅ, ਪਿਛਲੇ ਸਾਲ ਅ, ਕਿੰਨੀ ਸੀਗੀ ਅਰਾਈਵਲ?
ਵਧੀਆ ਜੀ ਸੈਕਟਰੀ ਸਾਹਿਬ।
ਸਰ, ਇੱਥੇ ਸਾਡੇ ਕੋਲ ਸਾਢੇ ਦਸ ਲੱਖ ਕੁਇੰਟਲ ਆਈ ਸੀ ਮਤਲਬ।
ਪਿਛਲੇ ਸਾਲ?
ਹਾਂਜੀ।
ਸਾਢੇ ਦਸ?
ਹਾਂਜੀ।
ਅੱਛਾ, ਚਲੋ ਐਰਕਾਂ ਠੀਕ ਰਹੂ।
ਸਰ ਥੋੜਾ ਜਿਹਾ ਸਾਡੇ ਹੜ੍ਹ ਦਾ ਅਸਰ ਹੈਗਾ ਥੋੜਾ ਜਿਹਾ, ਜ਼ਿਆਦਾ ਨਹੀਂ, ਕੁਝ ਪਿੰਡ ਪ੍ਰਭਾਵਿਤ ਹੋਏ ਸੀਗੇ।
ਅੱਛਾ। ਮੈਂ ਕੀ ਅੱਛਾ।
ਮੰਤਰੀ ਸਾਹਿਬ, ਇਦਾਂ ਬਿਆਸ ਦੇ ਕੰਢੇ ਤੇ ਸਾਢੇ ਚਾਰ ਤੋਂ ਪੰਜ ਹਜ਼ਾਰ ਏਕੜ ਜ਼ਮੀਨ ਜਿਹੜੀ ਆ ਅ, ਉਹ ਪ੍ਰਭਾਵਿਤ ਹੋਈ ਆ ਹੜ੍ਹ ਦੇ।
ਬਿਆਸ ਦੇ ਕੰਢੇ ਵਾਲੇ। ਹੂੰ ਹੂੰ
ਬਾਕੀ ਜਿਹੜਾ ਉੱਪਰਲੀ ਟੁਕੜੀ ਸਾਡੀ ਬੜੀ ਵਧੀਆ ਵਾ। ਇੱਕ ਹਲਦੀ ਜਿਹੜਾ ਰੋਗ ਆਇਆ ਨਾ ਇਹਨਾਂ ਨੂੰ, ਉਹਨੇ ਕਾਫੀ ਜਿਹੜਾ ਨੁਕਸਾਨ ਕੀਤਾ, ਉਹਨਾਂ ਝਾੜ ਦੇ ਵਿੱਚ ਕਾਫੀ ਫਰਕ ਪਿਆ ਉਹਦਾ ਕਰਕੇ ਥੋੜ੍ਹੀ ਜਿਹੀ ਘਟੂਗਾ।
ਹੂੰ ਕਿੰਨਾ ਕੁ ਫਰਕ ਲੱਗਦਾ ਝਾੜ 'ਚ?
ਕਰਕੇ ਸਰ ਜਿਹੜੀ ਫਸਲ ਮੁੜ ਕੇ ਆਉਣੀ ਨਾ, ਉਹਦੇ 'ਚ ਥੋੜਾ ਬਹੁਤਾ ਡੈਮੇਜ ਹੋਣਾ ਜੀ।
ਹੂੰ ਕੋਈ ਗੱਲ ਇਹ ਇਹ ਕਿਹੜੀ ਦੱਸੀ ਹੈ ਆਪਣੇ, ਪਨਸਪ?
ਥੋੜਾ ਥੋੜਾ ਆਊਗਾ ਡੈਮੇਜ ਬਾਕੀ।
ਨਹੀਂ ਸਰ, ਪਨਗ੍ਰੇਨ।
ਪਨ ਗ੍ਰੇਨ।
ਸਿੱਖ ਟ੍ਰੇਡਰਸ, ਹਾਂਜੀ, ਪਨਗ੍ਰੇਨ।
ਓਕੇ ਓਕੇ, ਠੀਕ ਹੈ। ਹੋਰ ਜਾਣਾ?
ਆਹ ਦੂਸਰੀ ਆ ਨਾਲ ਹੀ ਆ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਸਰ।
ਆਓ ਆਓ ਆਓ।
ਆਜੋ ਮੰਤਰੀ ਸਾਹਿਬ।
ਆਓ। ਆ ਗਿਆ, ਆ ਗਿਆ। ਕੋਈ ਨੀ। ਆ ਜਿਹੜੀ ਇਹ ਇਹ ਕਿਸਾਨਾਂ ਲੱਗ ਗਿਆ।
ਹਾਂਜੀ ਹਾਂਜੀ।
ਸਰ ਸਰਬਜੀਤ ਰਜਧਾਨ।
ਲੱਗ ਗਿਆ। ਸਿੰਘ ਰਜਧਾਨ।
ਹੈ ਆ ਰਜਧਾਨ ਪਿੰਡ ਮੈਂ ਗਿਆ।
ਹਾਂਜੀ ਹਾਂਜੀ। ਆ ਕਿੰਨਾ ਦੀ ਢੇਰੀ ਆ ਜੀ? ਅੱਛਾ, ਪੜਾ ਸਾਹਿਬ ਕਿਵੇਂ ਹੋ?
ਠੀਕ ਹੈ। ਕਿਹਨਾਂ ਦੀ ਹੈ? ਤੁਹਾਡੀ? ਅੱਛਾ।
ਨਹੀਂ, ਉਹ ਕਾਲੇ ਪਟ- ਪਟਕੇ ਵਾਲਿਆਂ ਦੀ।
ਅੱਛਾ ਅੱਛਾ ਅੱਛਾ। ਕਿਵੇਂ, ਠੀਕ ਹੋ ਜੀ? ਮੈਂ ਤਾਂ ਤੁਹਾਡੇ ਪਿੰਡ ਗਿਆ ਯਾਰ। ਹੈਂ, ਕਦੋਂ ਆਏ? ਸਵੇਰੇ ਲੈ ਕੇ ਅੱਜ ਵਿਹਲੇ ਕਰ ਦੇਣਾ ਤੁਹਾਨੂੰ। ਹਾਂ, ਇਹ ਵੀ ਪੰਜ ਸੌ ਵੀ ਹੈ?
ਸਰ, ਇਹ ਪੰਜ ਤਿੰਨੇ ਏਜੰਸੀਆਂ ਹੈਗੀਆਂ ਸਰ ਸਾਡੇ ਕੋਲ।
ਅੱਛਾ।
ਪੰਜ ਸੱਤ ਪੰਜ ਗ੍ਰੇਨ ਤੇ।
ਇਹ ਕਿਹੜੀ ਹੈ?
ਇਹ ਇਹ ਕਿਹੜੀ ਹੈ?
ਕਿੰਨੇ ਦੇਖਣੀ ਆ?
ਵੇਅਰਹਾਊਸ। ਚਲੋ ਠੀਕ ਹੈ।
ਬਾਕੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਜੀ ਤੁਹਾਨੂੰ?
ਠੀਕ ਹੈ।
ਠੀਕ ਹੈ ਮੰਤਰੀ ਸਾਹਿਬ।
ਸਰ, ਪੇਮੈਂਟ ਵਿਦਇਨ ਚੌਵੀ ਆਵਰਸ ਕਰ ਰਹੇ ਹਾਂ।
ਹਾਂ ਹਾਂ ਹਾਂ।
ਜਿਵੇਂ ਅੱਜ ਖਰੀਦ ਹੋਈ ਆ, ਅਸੀਂ ਆਲਮੋਸਟ ਸ਼ਾਮ ਤੱਕ ਸੋਚਦੇ ਵੀ ਇਹਨਾਂ ਦੀ ਕਲੀਅਰ ਨਹੀਂ ਤਾਂ ਨੈਕਸਟ ਡੇ
ਠੀਕ ਹੈ।
ਇੱਕ ਨਾ ਪ੍ਰੋਬਲਮ ਸਾਡੇ ਆ ਰਹੀ ਜੇ, ਇੱਕ ਇੱਕ ਏਕੜ ਦੀ ਆ ਰਹੀ ਆ ਵੀਹ ਕੁਇੰਟਲ ਸਿਰਫ ਚੜ ਰਹੀ ਆ।
ਹਾਂ। ਹਾਂ।
ਉਹ ਜਦ ਕਿ ਕਣਕ ਵਾਲਾ ਹੀ ਉਹਨਾਂ ਨੇ ਡਾਟਾ ਚੁੱਕ ਲਿਆ ਸਾਰਾ, ਪੈਂਤੀ ਕੁਇੰਟਲ ਹੋਣਾ ਚਾਹੀਦਾ ਝੋਨੇ ਦਾ।
ਹੂੰ
ਉਹਦੀ ਪ੍ਰੋਬਲਮ ਆ ਰਹੀ ਪੋਰਟਲ ਦੇ ਉੱਪਰ, ਉਹ ਠੀਕ ਕਰਵਾਓ, ਨਹੀਂ ਤੇ ਉਹ ਦਿੱਕਤ ਹੋਣੀ ਕਿਉਂਕਿ ਜ਼ਮੀਨ ਘੱਟ
ਇਹ ਇਹਨਾਂ ਨੇ ਇੱਕ ਫਾਰਮਰ ਦੇ ਜਿੰਨੀ ਪੈਲੀ, ਜਿਵੇਂ ਉਹਨਾਂ ਦੀ ਜੀ ਜਿੱਦਾਂ ਤਿੰਨ ਏਕੜ ਆ, ਇਹ ਇਹਨਾਂ ਨੇ ਪਿਛਲਾ ਡਾਟਾ ਚੁੱਕ ਲਿਆ ਵਾ, ਉਹਦੇ ਅਕੋਰਡਿੰਗ ਟੂ ਇਹਨਾਂ ਦੀ ਨਾ ਝਾੜ ਵੱਧ ਬਣਦਾ, ਪਰ ਇਹ ਚੁੱਕਦੇ ਥੋੜਾ ਜੀ।
ਫਰਕ ਕਿੰਨਾ? ਫਰਕ ਨਹੀਂ, ਫਰਕ ਕਿੰਨਾ ਕੁ ਗਿਆ ਕਿੰਨਾ?
ਫਰਕ ਮੇਰੇ ਖਿਆਲ ਕਿੰਨੇ ਕੁਇੰਟਲ ਦਾ?
ਪੰਦਰਾਂ ਕੁਇੰਟਲ ਦਾ, ਪੰਦਰਾਂ ਕੁਇੰਟਲ ਦਾ ਸਰ ਜੀ।
ਜਿਵੇਂ ਤਿੰਨ ਕਿੱਲਿਆਂ ਦਾ ਨਾ, ਇਹਨਾਂ ਦੋ ਕਿੱਲਿਆਂ ਦਾ ਮਿਲੂਗਾ ਜੀ ਪੈਸੇ, ਇੱਕ ਕਿੱਲੇ ਦਾ ਡਿਫਰੈਂਸ ਰਹਿ ਜਾਂਦਾ।
ਸਰ, ਲਾਸਟ ਈਅਰ ਬੱਤੀ ਕੁਇੰਟਲ ਸੀਗਾ ਜੀ, ਇਸ ਸਾਲ ਵੀਹ ਕੁਇੰਟਲ ਕਰਤਾ ਜੀ।
ਕਣਕ ਵਾਲਾ ਚੱਕ ਲਿਆ।
ਕਣਕ ਵਾਲਾ ਚੱਕ ਲਿਆ।
ਕਣਕ ਵਾਲੇ ਡਾਟਾ ਚੁੱਕ ਲਿਆ, ਡਾਟਾ ਨਹੀਂ ਅਪਡੇਟ
ਸਰ ਬਿੱਲ ਨਹੀਂ ਪੂਰੇ ਪੈ ਰਹੇ, ਫਾਰਮਰ ਨੂੰ ਪਰੇਸ਼ਾਨੀ ਆ ਰਹੀ ਜੀ।
ਕਿਹਨੂੰ ਕਹਿਣਾ?
ਇਹ ਤਾਂ ਫਿਰ ਐਸਰ ਉੱਪਰ ਹੀ ਗੱਲ ਕਰਨੀ ਸੈਕਟਰੀ ਸਾਹਿਬ ਨਾਲ ਜਾਂ ਆਪ ਜੀ ਜਾਂ ਆਪਣੇ ਆਪਣੇ ਪੱਧਰ ਤੇ ਕੈਬਨਿਟ ਲੈਵਲ ਤੇ ਕਰਨਾ ਪੈਣਾ ਸਰ, ਕਿਉਂਕਿ ਚੇਂਜ ਹੋਊਗਾ ਸਰ ਨੋਟੀਫਿਕੇਸ਼ਨ ਤੇ ਫੇਰ ਹੋਣਾ।
ਹਾਂਜੀ।
ਟੋਟਲ ਨੋਟੀਫਿਕੇਸ਼ਨ ਸਾਰੇ ਆੜ੍ਹਤੀ ਇਹੀ ਕਹਿ ਰਹੇ ਕਿ ਲੈਂਡ ਮੈਪਿੰਗ ਘੱਟ ਹੋਈ ਯਾਰ, ਕਿ ਵੀਹ ਕੁਇੰਟਲ ਹੋਈ ਹੈ, ਜੇ ਬੱਤੀ ਹੋ ਗਈ ਸਰ ਫਿਰ।
ਨਹੀਂ ਨਹੀਂ, ਇਹ ਆਪਣੇ ਡਿਪਾਰਟਮੈਂਟ ਦਾ ਕੰਮ ਨਹੀਂ ਹੈ।
ਸਾਰਾ ਐਗਰੀਕਲਚਰ, ਸਾਰੇ ਡਿਪਾਰਟਮੈਂਟ।
ਇਹ ਨਹੀਂ, ਐਗਰੀਕਲਚਰ ਦਾ ਕੰਮ ਹੈ।
ਜੀ ਸਰ, ਜੀ ਸਰ।
ਇਹ ਓਨਲੀ ਅੰਮ੍ਰਿਤਸਰ ਦਾ ਹੋਇਆ?
ਨਹੀਂ, ਸਾਰਾ ਹੀ ਹੋਏਗਾ।
ਸਾਰਾ ਆਲ ਓਵਰ ਪੰਜਾਬ ਹੀ ਪ੍ਰੋਬਲਮ।
ਸਾਰੇ ਪੰਜਾਬ ਦਾ ਹੈ।
ਆਲ ਓਵਰ ਪੰਜਾਬ।
ਮੰਤਰੀ ਸਾਹਿਬ, ਇਸੇ ਸਾਲ ਹੋਇਆ ਪਿਛਲੇ।
ਇਹਨਾਂ ਦੀ ਸਰ ਸਾਡੀ ਟੋਟਲ
ਕਿੱਥੇ ਜੀ, ਦੱਸੋ ਮੈਨੂੰ। ਨਹੀਂ, ਕਿਤੇ ਤੇ ਲਿਫਟਿੰਗ ਹੋ ਰਹੀ ਹੈ?
ਸਰ, ਰੈਗੂਲਰ
ਨਹੀਂ ਹੋ ਰਹੀ ਹੈ ਕਿਤੇ ਇਸ ਵੇਲੇ?
ਇਸ ਵੇਲੇ ਹੋ ਰਹੀ ਹੈ। ਅੱਛਾ, ਕਿਤੇ ਜਿੱਥੇ ਟਰੱਕ ਖੜਾ ਵਾ ਲਿਫਟਿੰਗ।
ਆ ਜਾਓ। ਕਿੱਥੇ ਹੋ ਰਹੀ ਹੈ? ਉੱਪਰ ਹੈ, ਉਹ ਹੋ ਰਹੀ ਹੈ।
ਉਧਰ ਸਾਹਮਣੇ। ਇਹ ਬਾਸਮਤੀ ਹੈ ਜੀ?
ਹਾਂ।
ਹਾਂਜੀ, ਪੰਦਰਾਂ ਪੰਦਰਾਂ ਸੌ ਨੌ।
ਪੰਦਰਾਂ ਸੌ ਨੌ ਜੀ। ਬਾਸਮਤੀ ਜੀ।
ਹਾਂ।
ਇੱਕ ਨਾ ਪ੍ਰੋਬਲਮ ਆ, ਜਿਹੜੇ ਟੈਂਡਰ ਆ ਨਾ, ਜਿਹੜੇ ਠੇਕੇਦਾਰ ਆ, ਉਹ ਜਿਹੜੇ ਨਾਂ ਤੋਂ ਉਹ ਗੱਡੀਆਂ ਹੈਗੀਆਂ।
ਹਾਂ ਹਾਂ।
ਹਰ ਸਾਲ ਆੜ੍ਹਤੀਆਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ, ਐਰਕੀ ਨੂੰ ਉਹ ਪੋਜੀਸ਼ਨ ਨਹੀਂ ਆ ਤੇ
ਜਿਹੜਾ ਜਿਹੜਾ ਗੱਡੀਆਂ ਪ੍ਰੋਵਾਈਡ ਨਹੀਂ ਕਰਾਊਗਾ, ਉਸੇ ਵੇਲੇ ਕਰ- ਉਹਦਾ ਰੱਦ ਕਰਾਂਗੇ।
ਆਹੋ ਜੀ, ਉੱਥੇ ਰੱਦ ਹੁੰਦਾ ਵਾ।
ਬਿਲਕੁਲ ਕਲੀਅਰ ਕੱਟ ਕਿਹਾ ਗਿਆ। ਜੇ ਕੰਮ ਲਿਆ ਫਿਰ ਕੰਮ ਕਰਾਵਾਂਗੇ ਆਪਾਂ। ਕੀ ਆ, ਠੀਕ ਹੋ? ਨਹੀਂ ਯਾਰ, ਨਹੀਂ, ਹੱਥ ਮਿਲਾਓ, ਹੱਥ ਮਿਲਾਓ, ਹੱਥ ਮਿਲਾਓ।
ਨਹੀਂ ਨਹੀਂ ਸਾਹਿਬ, ਕੋਈ ਨਹੀਂ।
ਕਿਹੜਾ ਪਿੰਡ ਹੈ?
ਕਿੱਦਾਂ ਸਹੀ ਚੱਲ ਰਿਹਾ ਤੁਹਾਡਾ?
ਠੱਠੀਆਂ, ਜਵਾਲਾ ਸਿੰਘ ਠੱਠੀਆਂ ਹੈ। ਗਦਰੀ ਬਾ- ਗਦਰੀ ਬਾਬਿਆਂ ਦਾ ਪਿੰਡ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹੀ ਪਿੰਡ ਹੈ।
King of potato.
ਬਿਲਕੁਲ, ਸਾਰੇ ਪਿੰਡਾਂ ਦੇ ਆਉਂਦੇ ਉਧਰ।
ਮੈਂ ਤਾਂ
ਮੰਤਰੀ ਸਾਹਿਬ ਨੇ ਬਹੁਤ ਕੰਮ ਕੀਤਾ ਜੀ।
ਤੇ ਕਿਵੇਂ, ਠੀਕ ਠਾਕ ਹੋ?
ਹਾਂਜੀ, ਬਿਲਕੁਲ।
ਠੀਕ ਚੱਲ ਰਿਹਾ ਕੰਮ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ?
ਨਹੀਂ ਸਰ।
ਕਿਵੇਂ ਫਿਰ, ਠੀਕ ਹੋ? ਅੱਛਾ, ਕਿੰਨੇ ਕਿੰਨੇ ਬੰਦਿਆਂ ਦਾ ਜੁੱਟ ਤੁਹਾਡਾ
ਤੇਰਾਂ ਕਿ ਜਾਣੇ।
ਹੈ?
ਤੇਰਾਂ ਜਾਣੇ।
ਤੇਰਾਂ?
ਹਾਂਜੀ।
ਤੇ ਕਿੰਨੀਆਂ ਗੱਡੀਆਂ ਭਰਦੇ ਹੋ?
ਦੋ ਤਿੰਨ ਭਰ ਦਿੰਦੇ।
ਦੋ ਤਿੰਨ, ਤਿੰਨ ਗੱਡੀਆਂ। ਇੱਕ ਗੱਡੀ ਤੇ ਕਿੰਨੇ ਬੰਦੇ ਹੁੰਦੇ ਆ?
ਬਣ ਜਾਂਦਾ
ਹੈ?
ਪੰਜ ਛੇ ਹਜ਼ਾਰ ਬਣਦਾ।
ਪੰਜ ਛੇ ਹਜ਼ਾਰ, ਅਠਾਰਾਂ ਹਜ਼ਾਰ ਬਣਦਾ ਨਾ, ਬਾਰਾਂ। ਤੁਹਾਡੀ ਮਿਹਨਤ ਵੀ ਬਹੁਤ ਹੈ ਨਾ, ਸਖਤ ਕੰਮ ਹੈ।
ਹਾਂਜੀ
ਹੈ ਐਮਐਲਏ ਸਾਹਿਬ ਧਰਤੀ ਦੇ ਜੇ ਕੋਈ ਦੇਵਤੇ ਹੈਗੇ ਆ ਤਾਂ ਉਹ ਮਜ਼ਦੂਰ ਨੇ।
ਜੀ ਸਰ। ਬਿਲਕੁਲ ਜੀ, ਸਭ ਤੋਂ ਵੱਧ ਮਿਹਨਤ
ਇਹਨਾਂ ਤੋਂ ਵੱਡਾ ਦੇਵਤਾ ਕੋਈ ਨਹੀਂ। ਇਸੇ ਕਰਕੇ ਗੁਰੂ ਸਾਹਿਬਾਨ ਨੇ ਵੱਡੀਆਂ ਗੱਲਾਂ ਕਹੀਆਂ ਨਾ ਕਿਰਤੀਆਂ ਬਾਰੇ।
ਸਰਕਲ ਘੁਮਾਏ ਤਾਂ ਜੀ।
ਹਾਂ, ਸਖਤ ਕੰਮ ਆ ਤੁਹਾਡਾ, ਤੁਹਾਡੇ ਕੰਮ ਨੂੰ ਸਲਾਮ ਪਈ ਹੈ। ਇਹ ਕਿਹੜੀ ਇਹ, ਅਹ, ਕਿਹੜੇ ਸੈਲਰ ਦਾ ਹੈ?
ਮਾਲਕ ਤੰਦਰੁਸਤੀ ਬਖਸ਼ੇ ਭਰਾਵਾਂ ਨੂੰ।
ਕਿਹਦੇ ਨਾਲ ਲਿੰਕ ਹੈ?
ਇਹ ਬਾਹਰ ਆਰਓ ਨਾ ਸਰ,
ਇਹ ਜੀ ਬਾਸਮਤੀ
ਇਹ ਬਾਹਰ ਜੀ।
ਇਹ
ਆ, ਇਹ
ਇਹ ਆਰਓ ਹੈ,
ਬਾਸਮਤੀ ਹੋਣੀ ਆ ਸਰ।
ਪ੍ਰਾਈਵੇਟ ਪਰਚੇਜ ਹੋਈ ਆ।
ਪ੍ਰਾਈ। ਅੱਛਾ, ਠੀਕ ਹੈ।
ਉਹ ਬਾਸਮਤੀ ਦੇ ਕਰੀਏ ਸ਼ੁਰੂ।
ਸਰ, ਅੱਜ ਰਈਆ ਦਾਣਾ ਮੰਡੀ ਪਹੁੰਚੇ ਪਹਿਲਾਂ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਨੇ?
ਅ, ਬਿਲਕੁਲ, ਅ, ਅੱਜ ਮੈਂ ਇੱਕ ਵਾਰ ਫਿਰ ਅ, ਰਈਆ ਦੀ ਮੰਡੀ ਦੇ ਅੰਦਰ ਆਇਆ। ਸੋ ਬੜੀ ਇਤਿਹਾਸਕ ਮੰਡੀ ਹੈ, ਬੜੀ ਵੱਡੀ ਮੰਡੀ ਹੈ। ਸੋ ਮੇਰੇ ਨਾਲ ਸਾਡੇ ਐਮਐਲਏ ਟੌਂਗ ਸਾਹਿਬ ਅ, ਬਾਬੇ ਬਕਾਲੇ ਤੋਂ ਔਰ ਸਾਡੇ ਫੂਡ ਸਪਲਾਈ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਬਾਬਾ ਬਕਾਲਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇਸ ਅ, ਪੈਡੀ ਸੀਜ਼ਨ ਨੂੰ ਲੈ ਕੇ, ਪ੍ਰੋਕਿਉਰਮੈਂਟ ਨੂੰ ਲੈ ਕੇ ਅ, ਬਹੁਤ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੰਜਾਬ ਦੀ ਮੰਡੀ 'ਚ ਪ੍ਰੋਕਿਉਰਮੈਂਟ ਨਾਲ ਜੁੜੀ ਕਿਸੇ ਵੀ ਫੈਕਲਟੀ ਨੂੰ ਨਾ ਆਵੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਮਿਲਰ ਨੇ, ਆੜ੍ਹਤੀ ਨੇ। ਸੋ ਆਲਮੋਸਟ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਹੁਣ ਤੱਕ ਅ, ਪੰਜਾਬ ਦੀ ਮੰਡੀਆਂ ਦੇ ਅੰਦਰ ਦੋ ਲੱਖ ਛਪੰਜਾ ਹਜ਼ਾਰ ਐਮਟੀ ਝੋਨਾ ਜਿਹੜਾ ਪਹੁੰਚਿਆ ਔਰ ਦੋ ਲੱਖ ਇਕਤਾਲੀ ਹਜ਼ਾਰ ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਔਰ ਇਹਦਾ ਜਿਹੜਾ ਬਣਦਾ ਭੁਗਤਾਨ ਆ ਕਿਸਾਨ ਦੇ ਖਾਤੇ 'ਚ ਚਾਰ ਸੌ ਚੁਤਾਲੀ ਕਰੋੜ ਰੁਪਈਆ ਉਹ ਵੀ ਕੀਤਾ ਜਾ ਚੁੱਕਿਆ। ਸੋ ਚੌਵੀ ਚੌਵੀ ਘੰਟੇ ਦੇ ਅੰਦਰ ਖਰੀਦ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਣੀ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਸੋ ਲਗਾਤਾਰ ਅ, ਜਿਹੜਾ ਆ ਉਹ ਪ੍ਰੋਕਿਉਰਮੈਂਟ ਨੂੰ ਲੈ ਕੇ ਸੀਜ਼ਨ ਪੀਕ ਤੇ ਜਾ ਰਿਹਾ। ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਥੋੜੀ ਜਿਹੜੀ ਉਹ ਨਮੀ ਵਧਣ ਕਰਕੇ ਕਹਿ ਲਓ ਜਾਂ ਮੀਂਹ ਕਰਕੇ ਕਹਿ ਲਓ, ਅ, ਪਸੜ ਕੇ ਆ ਰਿਹਾ ਝੋਨਾ, ਪਰ ਕਿਉਂਕਿ ਅ, ਵੱਡਾ ਨੁਕਸਾਨ ਵੀ ਅ, ਪੰਜਾਬ ਦਾ ਹੋਇਆ, ਸੋ ਸਾਨੂੰ ਇੱਕ ਸੌ ਬਹੱਤਰ ਲੱਖ ਐਮਟੀ ਦਾ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਔਰ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਅ, ਜਿਹੜਾ ਇੰਤਜ਼ਾਮ ਕੀਤਾ। ਸੀਸੀਐਲ ਸਤੰਬਰ ਦੀ ਸਾਨੂੰ ਅ, ਪੰਦਰਾਂ ਹਜ਼ਾਰ ਕਰੋੜ ਰੁਪਈਆ ਮਿਲ ਗਈ ਸੀਗੀ ਔਰ ਅਕਤੂਬਰ ਦੀ ਸਤਾਈ ਹਜ਼ਾਰ ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਸੌ ਪਰਸੈਂਟ ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ ਉਹ ਲਗਾਤਾਰ ਆਪਣੇ ਆਪਣੇ ਜਿੱਥੇ ਡਿਊਟੀਆਂ ਤੇ ਲੱਗੀਆਂ ਉਹਦੇ ਉੱਤੇ ਪਹਿਰਾ ਦੇ ਰਹੇ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਅ, ਕੋਈ ਅ, ਫਿਕਰਮੰਦੀ ਕਰਨ ਦੀ ਲੋੜ ਨਹੀਂ। ਮਾਨ ਸਾਹਿਬ ਅ, ਦਾ ਜਿਹੜਾ ਉਹ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ ਤੇਈ ਸੌ ਉਨਾਨਵੇਂ ਰੁਪਏ ਐਮਐਸਪੀ ਦੇ ਮੁਤਾਬਕ। ਬਸ ਇੱਕੇ ਬੇਨਤੀ ਕਰਾਂਗੇ ਵੀ ਆਪਣੀ ਫਸਲ ਨੂੰ ਥੋੜਾ ਜਿਹਾ ਸਵਾਰ ਕੇ ਲੈ ਕੇ ਆਣ ਕੇ ਤੇ, ਅ, ਤੁਹਾਨੂੰ ਮੰਡੀ 'ਚ ਆ ਕੇ ਕੋਈ ਤੁਹਾਡਾ ਟਾਈਮ ਵੇਸਟ ਨਾ ਹੋਵੇ। ਸੋ ਉਮੀਦ ਕਰਦੇ ਹਾਂ ਵੀ ਜਿਹੜਾ ਸੀਜ਼ਨ ਹੈ ਅ, ਪੈਡੀ ਦਾ, ਭਾਵੇਂ ਹੜ੍ਹ ਨੇ, ਮੀਂਹ ਨੇ ਬਹੁਤ ਵੱਡਾ ਪੰਜਾਬ ਦੇ ਅ, ਪਿੰਡੇ ਤੇ ਪੀੜਾਂ ਦਾ ਪਰਾਗਾ ਸੁੱਟਿਆ ਕੁਦਰਤ ਨੇ, ਪਰ ਇਹ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਆ, ਇਹ ਹਮੇਸ਼ਾ ਅ, ਡਿੱਗੀ ਵੀ ਆ ਤੇ ਪੈਰਾਂ ਸਿਰ ਖੜਦੀ ਵੀ ਆ। ਸੋ ਅਸੀਂ ਵਿਪਰੀਤ ਸਥਿਤੀਆਂ ਦੇ ਬਾਵਜੂਦ ਇਸ ਪ੍ਰੋਕਿਉਰਮੈਂਟ ਨੂੰ ਲੈ ਕੇ ਪੂਰੇ ਅਲਰਟ ਆ ਔਰ ਅਸੀਂ ਕੁਦਰਤ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਕਿਰਪਾ ਰਵੇ ਮੌਸਮ ਦੀ ਔਰ ਇਹ ਸੀਜ਼ਨ ਵੀ ਜਿਹੜਾ ਆ ਸਾਰੇ ਲੋਕਾਂ ਲਈ ਵਧੀਆ ਸਾਬਤ ਹੋਊਗਾ ਪੰਜਾਬ ਦੇ ਅੰਦਰ।
ਸਰ, ਮਜ਼ਦੂਰ ਇਸ ਤਰ੍ਹਾਂ ਦੀ ਸਮੱਸਿਆ ਉਹਨਾਂ ਦੀ ਅ, ਤੁਹਾਨੂੰ ਸੁਣਨ ਨੂੰ
ਆ, ਨਹੀਂ, ਬਿਲਕੁਲ, ਅਸੀਂ ਤਾਂ ਅ, ਮਜ਼ਦੂਰਾਂ ਦੇ ਵੀ ਅ, ਜਿਹੜੇ ਇਸ਼ੂ ਨੇ, ਲਗਾਤਾਰ ਇਹਨਾਂ ਦੀਆਂ ਯੂਨੀਅਨਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ। ਮੈਨੂੰ ਉੱਥੇ ਅ, ਚੰਡੀਗੜ੍ਹ ਦੇ ਅੰਦਰ ਅ, ਪਿਛਲੇ ਸਮੇਂ 'ਚ ਇਹਨਾਂ ਦੇ ਰੇਟ ਵੀ ਰਿਵਾਈਜ਼ ਕੀਤੇ ਸੀਗੇ ਅਸੀਂ, ਅ, ਕਿਉਂਕਿ ਬੜਾ ਸਖਤ ਕੰਮ ਕਰਦੇ ਨੇ। ਤੁਸੀਂ ਦੇਖਿਆ ਅ, ਸੈਂਤੀ ਕਿਲੋ ਦੀ ਬੋਰੀ ਲੈ ਕੇ ਟਰੱਕ ਦੇ ਉੱਤੇ ਚੜ੍ਹਨਾ ਉਤਰਨਾ। ਸੋ ਅ, ਲਗਾਤਾਰ ਇਹਨਾਂ ਦੇ ਕੰਮਾਂ ਦੇ ਉੱਤੇ ਵੀ ਅਸੀਂ ਪਹਿਰਾ ਦਿੰਦੇ ਹਾਂ।